ਸਟੈਂਡ ਤੇ ਬੱਚੇ ਦੀ ਲਾਸ਼ ਮਿਲਣ ਤੇ ਸਨਸਨੀ ਫੈਲ ਗਈ। ਹੁਣ ਇਹ ਗੱਲ ਸਾਹਮਣੇ ਆਈ ਕਿ ਬੱਚੇ ਦਾ ਕਤਲ ਕਰਨ ਵਾਲੀ ਉਸ ਦੀ ਮਾਂ ਹੀ ਸੀ। ਸੋ ਪੁਲਿਸ ਦੇ ਉੱਚ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਬੱਚੇ ਦੀ ਮਾਂ ਚਾਹੁੰਦੀ ਸੀ ਦੁਬਈ ਜਾਣਾ। ਸੋ ਬੱਚੇ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ ਤੇ ਇਸ ਪਿੱਛੇ ਉਸ ਦਾ ਕਤਲ ਕਰ ਦਿੱਤਾ। ਸੋ ਦੋਸ਼ੀ ਔਰਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਕੰਮ ਕਰਦੀ ਹੈ ਤੇ ਤਲਵੰਡੀ ਸਾਬੋ ਦੀ ਰਹਿਣ ਵਾਲੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਅੱਜ ਵੱਡਾ ਖੁਲਾਸਾ ਕਰ ਸਕਦੀ ਹੈ। ਸੋ ਬੱਚਿਆਂ ਦੇ ਚਾਚੇ ਨੇ ਦੱਸਿਆ ਕਿ ਦੋਸ਼ੀ ਮਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਹੋਰ ਕਈ ਵੱਡੇ ਖੁਲਾਸੇ ਵੀ ਹੋ ਸਕਦੇ ਨੇ।
ਭਾਈ, ਕੀ ਨਾਮ ਹੈ?
ਅਮਨਦੀਪ ਸਿੰਘ ਜੀ।
ਕੀ ਲੱਗਦਾ ਤੁਸੀਂ ਬੱਚੇ ਦੇ?
ਚਾਚਾ ਜੀ ਮੈਂ।
ਕੀ ਨਾਮ ਸੀ ਬੱਚੇ ਦਾ?
ਅਗਮਜੋਤ ਸਿੰਘ ਹੈ ਜੀ।
ਕਿੰਨੀ ਉਮਰ ਸੀ ਉਹਦੀ?
8 ਸਾਲ ਦੀ ਸੀ।
ਕੀ ਲੱਗਦਾ ਕੱਲ ਪਰਸੋਂ ਦਾ ਉਹ ਬੱਚਾ ਪਿਆ, ਤੁਹਾਨੂੰ ਕਿਵੇਂ ਪਤਾ ਲੱਗਿਆ, ਕਿਵੇਂ ਪਹੁੰਚੇ ਹੋ ਅੱਜ ਇੱਥੇ?
ਮੈਂ ਜੀ ਦਿੱਲੀ ਜਾ ਰਿਹਾ ਸੀ ਮਾਲ ਲੈਣ। ਮੇਰੀ ਦੁਕਾਨ ਆ, ਮੇਲਾ ਲਾਉਣਾ ਮੈਂ, ਤੇ ਉੱਥੇ ਦਿੱਲੀ ਮੈਂ ਉੱਥੇ ਦਿੱਲੀ ਜਾ ਕੇ ਮੈਂ ਰਾਹ 'ਚ ਮੈਨੂੰ ਪਤਾ ਲੱਗਿਆ ਵੀ ਬੱਚੇ ਆਪਣਾ ਲੱਗ ਰਿਹਾ।
ਅੱਛਾ।
ਮੈਂ ਘਰੇ ਫੋਨ ਕਰਿਆ ਵੀ ਕਹਿੰਦੇ ਵੀ ਮੈਂ ਕਿਹਾ ਵੀ ਜੈਸਮੀਨ, ਉਹਦਾ ਨਾਂ ਸਾਡੇ ਜੈਸਮੀਨ ਰੱਖਿਆ ਹੋਇਆ ਮੇਰੇ ਭਰਜਾਈ ਦਾ, ਤੇ ਉਹ ਮੈਂ ਕਿਹਾ ਜੈਸਮੀਨ ਜੋਤ ਕਿੱਥੇ ਹੈਗਾ? ਕਹਿੰਦੀ ਵੀ ਮੈਂ ਕਹਿੰਦੀ ਉਹ ਤਾਂ ਉੱਥੇ ਹੈਗਾ, ਕਹਿੰਦੀ ਮੇਰੇ ਨਾਨਕੇ ਆ, ਆਪਦੇ ਨਾਨਕੇ ਛੱਡਿਆ ਹੋਇਆ, ਕਹਿੰਦੀ ਮੈਂ ਪੇਕਿਆਂ ਕੋਲੇ ਆ। ਮੈਂ ਕਿਹਾ ਜੋਤ ਲੱਗਦਾ, ਤੂੰ ਮੰਨ ਜਾ ਗੱਲ ਨੂੰ। ਕਹਿੰਦੀ ਨਹੀਂ ਨਹੀਂ, ਮੈਂ ਤਾਂ ਉੱਥੇ ਪੇਕੇ ਛੱਡਿਆ ਹੋਇਆ ਕਹਿੰਦੀ। ਤੇ ਉਦੋਂ ਬਾਅਦ ਮੈਂ ਫੇਰ ਕਾਲ ਕੱਟਤੀ। ਮੈਂ ਛੋਟੀ ਭੈਣ ਨੂੰ ਲਾਇਆ ਜਿਹੜੀ ਹੁਣ ਇੱਥੇ ਆਈ ਹੋਈ ਹੈ, ਤੇ ਮੈਂ ਕਿਹਾ ਵੀ ਉਹਨੇ ਮੈਨੂੰ ਫੇਰ ਫੋਨ ਕਰਿਆ, ਬਾਈ ਕਹਿੰਦੀ ਆਪਣਾ ਜੋਤ ਹੈ। ਮੈਂ ਫੇਰ ਫੋਨ ਲਾਇਆ, ਮਨ ਨਹੀਂ ਟਿਕਿਆ ਵੀ ਮੈਂ ਫਿਰ ਕਿਹਾ ਵੀ ਸੱਚੀ ਗੱਲ ਦੱਸ ਦੇ ਤੂੰ ਵੀ ਆਪਣਾ ਜੋਤ ਹੈ ਤੂੰ। ਮੈਂ ਕਿਹਾ ਸੱਚੀ ਗੱਲ ਕਿਉਂ ਨਹੀਂ ਦੱਸਦੀ? ਕਹਿੰਦੀ ਤੂੰ ਤਾਂ ਮੇਰੇ ਤੇ ਸ਼ੱਕ ਕਰਦਾ, ਕਹਿੰਦੀ ਤੂੰ ਇਹ ਇੰਨੀ ਗੱਲ ਹੈ ਨਹੀਂ ਕਹਿੰਦੀ। ਤੇ ਕਹਿੰਦੀ ਵੀ ਉਦੋਂ ਬਾਅਦ ਕਹਿੰਦੀ ਵੀ ਹਾਂ, ਮੇਰੀ ਮੰਮੀ ਨੂੰ ਭੇਜਿਆ ਹੱਥ ਮੈਂ ਘਰੇ ਆਪਦੀ, ਮੇਰੀ ਮੰਮੀ ਅੱਡ, ਅਸੀਂ ਅੱਡ ਰਹਿੰਦੇ ਆ, ਖੇਤ ਰਹਿੰਦੇ ਆ, ਉਰਲੇ ਘਰੇ ਭੇਜਿਆ। ਮੈਂ ਕਿਹਾ ਮੰਮੀ ਪਤਾ ਲੈ ਕੇ ਜਾ ਕੇ ਜਵਾਕ ਦਾ ਵੀ ਆਪਣਾ ਜਵਾਕ ਹੈਗਾ। ਤੇ ਜਦੋਂ ਮੰਮੀ ਇਹਨਾਂ ਦੇ ਘਰੇ ਆਈ ਤੇ ਮੰਮੀ ਨੇ ਇਹਨੇ ਜਵਾਬ ਦਿੱਤਾ, ਕਹਿੰਦੀ ਵੀ ਮੇਰੇ ਨਾਲ ਗੱਲ ਹੋ ਗਈ, ਕਹਿੰਦੀ ਹੁਣ ਤਾਂ ਉਹ ਸੁੱਤਾ ਪਿਆ ਹੈਗਾ, ਵੀ ਮੇਰੇ ਨਾਲ ਗੱਲ ਹੋ ਗਈ, ਉਹ ਤਾਂ ਠੀਕ ਠਾਕ ਆ, ਕਹਿੰਦੀ ਨਹੀਂ ਤੂੰ ਇਹ ਤਾਂ ਮੁੰਡਾ ਕੋਈ ਹੋਰ ਹੈਗਾ।
ਅੱਛਾ, ਕੀ ਨਾਂ ਇਹਦੇ ਮਾਤਾ ਪਿਤਾ ਦਾ ਕੀ ਨਾਮ ਹੈ?
ਇਹ ਗੱਲ ਹੋਈ ਹੈ ਜੀ ਸਰ। ਇਹਦੇ ਪਿਓ ਦਾ ਨਾਂ ਹਰਦੀਪ ਸਿੰਘ ਹੈ ਜੀ, ਤੇ ਇਹਦੀ ਸਾਡੇ ਘਰੇ ਤਾਂ ਇਹਦਾ ਨਾਂ ਜੈਸਮੀਨ ਹੈ ਜੀ। ਉਹ ਉਹਦਾ ਨਾਂ ਪਤਾ ਨਹੀਂ ਵੀ ਸਾਨੂੰ ਕੀ ਹੈਗਾ, ਉਹ ਵੀਰਪਾਲ ਕਹਿੰਦੇ ਆ ਜੀ।
ਅੱਛਾ, ਕਿਹੜਾ ਪਿੰਡ ਹੈ?
ਸਾਡਾ ਪਿੰਡ ਤਲਵੰਡੀ ਸਾਬੋ ਹੈ ਜੀ, ਤੇ ਇਹਨਾਂ ਦਾ ਪਿੰਡਾਂ ਦੇ ਸਾਨੂੰ ਕੁਝ ਨਹੀਂ ਪਤਾ ਜੀ।
ਅੱਛਾ ਅੱਛਾ, ਇਹ ਕਿੱਥੇ ਰਹਿੰਦੇ ਨੇ ਕੋਈ ਨਹੀਂ ਪਤਾ?
ਨਾ ਜੀ, ਇਹਨਾਂ ਦੀ ਲਵ ਮੈਰਿਜ ਹੋਈ ਸੀਗੀ ਤੇ ਵੀ ਇਹਨਾਂ ਸਾਡਾ ਉਹਨੂੰ ਕੋਈ ਪਤਾ ਨਹੀਂ ਵੀ ਮਾਂ ਪਿਓ।
ਅੱਛਾ, ਕੀ ਲੱਗਦਾ ਕਾਰਨ ਕੀ ਲੱਗਦਾ ਤੁਹਾਨੂੰ ਬੱਚੇ ਨੂੰ ਮਾਰਨ ਦਾ?
ਸਾਨੂੰ ਕਾਰਨ ਜੀ ਇਹਨੂੰ ਪੇਸ਼ ਇਹਨੂੰ ਪਤਾ ਜੀ, ਸਾਨੂੰ ਹੁਣ ਕੁਝ ਨਹੀਂ ਪਤਾ ਲੱਗ ਰਿਹਾ।
ਹੁਣ ਹੈ ਕਿੱਥੇ ਇਸ ਟਾਈਮ?
ਇਸ ਟਾਈਮ ਉਹ ਡੈੱਡ ਬੋਡੀ ਦਾ ਹਸਪਤਾਲ 'ਚ ਪਈ ਹੈ ਜੀ, ਤੇ ਉਹ ਇਹਨਾਂ ਦੀ ਕਸਟਡੀ 'ਚ ਆ ਗਈ। ਉਹ ਰਾਤ ਮੈਂ ਬੁਲਾਈ ਸੀਗੀ ਨਾਲ ਵੀ ਮੈਂ ਕਿਹਾ ਤੂੰ ਆ ਇੱਥੇ ਆ ਕੇ ਗੱਲ ਕਰ ਮੇਰੇ ਨਾਲ।
ਅੱਛਾ, ਆ ਗਈ ਉਹ?
ਹਾਂ, ਉਹ ਹੁਣ ਇਹਨਾਂ ਇੱਥੇ ਲੈ ਕੇ ਆਂਦੀ ਅਸੀਂ ਜੀ।
ਓਕੇ,
ਹਾਂ, ਕਿਹੜਾ ਸਾਡੇ ਕੋਲੇ ਆ, ਉੱਥੇ ਬੁਲਾਈ ਆ ਉਹਨੂੰ, ਪੁੱਛ ਗਿੱਛ ਕਰੀ ਜਾਂਦੇ ਆ ਜੀ ਹਲੇ। ਬਾਕੀ ਗੱਲ
ਤੁਸੀਂ ਬੱਚੇ ਨੂੰ ਮਿਲਦੇ ਰਹਿੰਦੇ ਸੀ?
ਮੈਂ ਹੀ ਪਾਲਿਆ ਹੱਥ, ਮੇਰੇ ਹੱਥ ਦਾ ਪਲਿਆ ਜੀ ਉਹ। ਕਿਉਂ ਸਾਥੋਂ ਹੋ ਗਈ ਆ 4 ਕੁ ਦਿਨ ਪਹਿਲਾਂ ਅੱਡ ਹੋਇਆ ਜੀ।
ਕਿੰਨੇ ਚਿਰ ਪਹਿਲਾਂ ਅੱਡ ਹੋਏ ਤੁਹਾਡੇ ਤੋਂ?
ਮੇਰੀ ਦੁਕਾਨ ਤੇ ਖੜ ਕੇ ਆਇਆ ਗਾ, ਕੜਾ ਪਾਇਆ ਸਰਬਲੋ ਦਾ ਇੱਕ ਹੱਥ 'ਚ, ਇੱਕ 'ਚ ਚਾਂਦੀ ਰੰਗਾ ਕੜਾ ਪਾਇਆ, ਖੰਡੇ ਛਪੇ ਹੋਏ ਆ ਉਹਦੇ ਉੱਤੇ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗਦੋ ਇਨਸਾਫ ਚਾਹੀਦਾ ਸਾਨੂੰ, ਸਾਡਾ ਬੱਚਾ ਬੇਦਰਕ ਮੌਤ ਮਾਰਿਆ ਗਿਆ ਜੀ।
ਸਾਨੂੰ ਇਹੀ ਚੀਜ਼ ਆ ਵੀ ਇਹ ਇਕੱਲੀ ਨਹੀਂ ਕਿ ਕਈ ਜਾਣੇ ਆ, ਵੀ ਮੈਨੂੰ ਸ਼ੱਕ ਪੈ ਰਿਹਾ ਵੀ ਇਕੱਲੀ ਦਾ ਕੰਮ ਤਾਂ ਨਹੀਂ ਹੋ ਸਕਦਾ, ਕਿਉਂਕਿ ਐਡੀ ਵੱਡੀ ਡੈੱਡ ਬੋਡੀ ਚੱਕ ਕੇ ਲਿਆਉਣੀ ਵੀ ਬਹੁਤ ਵੱਡੀ ਗੱਲ ਹੈ, ਇੱਥੇ ਇੰਨੀ ਭੀੜ ਦੇ ਵਿੱਚ ਰੱਖਣੀ। ਇਹ ਇਨਸਾਫ ਚਾਹੀਦਾ ਜੀ, ਇਸ ਦਾ ਦੋਨੇ ਹੱਥ ਬੇਨਤੀ ਹੈ। ਸਾਡਾ ਆਪਦਾ ਜਵਾਕ ਤਾਂ ਜੇਲ੍ਹ 'ਚ ਬੈਠਾ ਜੀ, ਸਾਨੂੰ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹਨੇ ਕਰਤਾ ਇਹ ਕੰਮ।